ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਵਾਗਤ ਕਰਦਾ Kabaddi365.com ਤੇ ਮੈਂ ਤੁਹਾਨੂੰ ਦੱਸਣ ਲਈ ਆਇਆ ਕਿ 1 ਮਾਰਚ ਨੂੰ ਹੋ ਰਿਹਾ ਮਨਸੂਰਵਾਲ ਦਾ Kabaddi ਕੱਪ। ਮਨਸੂਰਵਾਲ ਦੇ ਕੱਪ ਤੇ ਹੋਊਗਾ ਕੀ? ਕੋਚ ਸਾਹਿਬ ਆਪਣੇ ਨਾਲ ਨੇ, ਸੁਰਿੰਦਰ ਢੰਡਾ ਜੀ ਨਾਲ ਨੇ ਇਸ Tournament ਨੂੰ ਕਰਾਉਣ ਵਾਲੇ। ਉਹਨਾਂ ਨੂੰ ਜਾਣਦੇ ਆ। ਭਾਜੀ, Tournament ਦੀ ਜਿਹੜੀ ਡੇਟ ਆ ਉਹ 1 ਮਾਰਚ ਹੈ ਤੇ ਕਿਹੜੇ ਖਿਡਾਰੀ ਹੈ ਜਿਹੜੇ ਉਸ Tournament ਤੇ ਖੇਡਣਗੇ?
1 ਮਾਰਚ ਭਾਜੀ। ਓਪਨ ਦੀਆਂ ਟੌਪ ਦੀਆਂ ਟੀਮਾਂ ਆਉਣਗੀਆਂ, ਜਿਹੜੀਆਂ ਖੁੱਲੇ ਕਲੱਬ ਲੜੇ ਆ ਤੇ ਵਰਲਡ ਕੱਪ ਵਾਲੇ ਸਾਰੇ ਪਲੇਅਰ ਆਉਣਗੇ, ਟੌਪ ਦੀਆਂ ਟੀਮਾਂ ਆਉਣਗੀਆਂ। ਹਾਂਜੀ ਭਾਜੀ।
ਅੱਛਾ ਭਾਜੀ, ਫਿਰ ਇਨਾਮ ਜਿਹੜਾ ਮਨਸੂਰਵਾਲ ਦੇ Tournament ਦਾ ਕਿੰਨਾ ਰੱਖਿਆ ਗਿਆ ਤੁਹਾਡੇ ਵੱਲੋਂ?
ਮਨਸੂਰਵਾਲ ਦਾ ਜਿਹੜਾ Tournament ਆ, ਉਹ ਬਹੁਤ ਮਸ਼ਹੂਰ Tournament ਆ। ਅੱਗੇ ਵੀ ਅਸੀਂ ਐਵਰੀ ਈਅਰ ਇੱਥੇ ਪਹੁੰਚਦੇ ਆ। ਇਹ ਜਿਹੜਾ ਸੋਢੀ ਵੀਰ ਆ, ਇਹ ਸਾਡਾ ਛੋਟਾ ਭਰਾ ਆ ਤੇ ਆਪਣੇ ਰਾਜੀ ਵੱਡਾ, ਉਹਦਾ ਵੀ Kabaddi 'ਚ ਬਹੁਤ ਯੋਗਦਾਨ ਆ, ਜਿਹੜਾ ਕਿ ਮੇਨ ਸਪਾਂਸਰ ਰਾਜੀ ਵੱਡਾ ਜਿਹੜੇ ਕਿ ਕਰਾ ਰਹੇ ਆ। ਤਾਂ ਰਾਜੀ ਵੱਡੇ ਵੱਲੋਂ ਵੀ ਤੇ ਮੇਰੇ ਵੱਲੋਂ ਵੀ ਸਾਰਿਆਂ ਨੂੰ ਅਪੀਲ ਆ ਵੀ ਮਨਸੂਰਵਾਲ ਦੇ Tournament ਤੇ ਹੁੰਮ ਹੁਮਾ ਕੇ ਪਹੁੰਚੋ।
ਭਾਜੀ, ਇਨਾਮ ਕਿੰਨਾ ਰੱਖਿਆ ਜਾਣਾ ਇਸ Tournament?
ਇਨਾਮ 1.5 ਲੱਖ ਫਸਟ ਨੂੰ, ਲੱਖ ਸੈਕੰਡ ਨੂੰ। ਮੋਟਰਸਾਈਕਲ
ਬੈਸਟ ਰੇਡਰ ਦੇ ਜਾਫੀ ਲਈ ਮੋਟਰਸਾਈਕਲ ਹੋਣਗੇ।
ਮੋਟਰਸਾਈਕਲ ਹੋਣਗੇ, ਹਾਂਜੀ।
ਬੈਸਟ ਰੇਡਰ ਨੂੰ ਤੇ ਬੈਸਟ ਸਟਾਪਰ ਨੂੰ ਮੋਟਰਸਾਈਕਲ ਹੋਣਗੇ ਇੱਥੇ। ਹਾਂਜੀ, 1.5 ਲੱਖ ਫਸਟ ਨੂੰ ਹੋਊਗਾ ਤੇ ਲੱਖ ਹੋਊਗਾ ਸੈਕਿੰਡ ਨੂੰ। ਹਾਂਜੀ, ਤੇ ਟੌਪ ਦੀਆਂ ਟੀਮਾਂ ਆਉਣਗੀਆਂ।
ਚਲੋ ਬਿਲਕੁਲ, ਚਲੋ ਭਾਜੀ, ਉਮੀਦ ਕਰਦੇ ਹਾਂ ਵੀ ਇਹ Tournament ਜਿਹੜਾ ਇਹ ਵੀ ਇੱਕ ਸਫਲ Tournament ਹੋਊਗਾ ਤੇ ਆਪਾਂ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ Tournament ਤੇ ਪਹੁੰਚਣ। ਜੇ ਉਹ ਨਹੀਂ ਪਹੁੰਚ ਸਕਦੇ ਤਾਂ Kabaddi365 ਤੇ ਲਾਈਵ ਜ਼ਰੂਰ ਦੇਖਣ ਜੀ।
ਜ਼ਰੂਰ ਜੀ, 365 ਤੇ ਦੇਖ ਸਕਦੇ ਆ। ਜਿਹੜੇ ਸਾਡੇ ਭਰਾ ਪਹੁੰਚ ਸਕਦੇ ਆ, ਉਹਨਾਂ ਸਾਰਿਆਂ ਨੂੰ ਅਪੀਲ ਆ ਵੀ ਹੁੰਮ ਹੁਮਾ ਕੇ ਪਹੁੰਚੋ। ਜਿਹੜੇ ਨਹੀਂ ਪਹੁੰਚ ਸਕਦੇ, ਉਹ 365 ਤੇ ਘਰ ਬੈਠੇ ਆਨੰਦ ਮਾਣੋ।
ਬਹੁਤ ਬਹੁਤ ਸ਼ੁਕਰੀਆ, thank you very much coach ਸਾਹਿਬ, ਸ਼ੁਕਰੀਆ।
Okay, thank.
ਸੋ ਦੋਸਤੋ, 1 ਮਾਰਚ ਨੂੰ ਤੁਸੀਂ ਪਹੁੰਚਣਾ ਹੈ ਮਨਸੂਰਵਾਲ ਦੇ kabaddi tournament ਤੇ। ਸਾਡੇ ਨਾਲ ਇਸ ਤਰ੍ਹਾਂ ਜੁੜਦੇ ਰਹੋ ਤੇ Tournament ਜਿਹੜੇ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਉਹਨਾਂ ਨੂੰ ਲਾਈਕ ਔਰ ਸ਼ੇਅਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।